ਮਾਊਂਟ ਐਵਰੈਸਟ ਤੇ ਚੜ੍ਹਾਈ ਕਰਨ ਦੇ ਸ਼ੌਕੀਨਾਂ ਲਈ ਝਟਕੇ ਵਾਲੀ ਖਬਰ। ਦੁਨੀਆ ਦੀ ਸਭ ਤੋਂ ਉੱਚੀ ਚੋਟੀ ਉੱਤੇ ਚੜ੍ਹਨਾ ਹੋਇਆ ਹੋਰ ਵੀ ਮਹਿੰਗਾ। ਨੇਪਾਲ ਨੇ ਛੱਤੀ ਪ੍ਰਤੀਸ਼ਤ ਤੱਕ ਵਧਾਈ ਫੀਸ। ਤਾਂ ਦੁਨੀਆ ਦੀ ਸਭ ਤੋਂ ਉੱਚੀ ਚੋਟੀ ਮਾਊਂਟ ਐਵਰੈਸਟ, ਜਿਸ ਉੱਤੇ ਚੜ੍ਹਨ ਦਾ, ਜਿਸ ਨੂੰ ਸਰ ਕਰਨ ਦਾ ਸੁਪਨਾ ਹਜ਼ਾਰਾਂ ਪਰਬਤਾਰੋਹੀ ਰੱਖਦੇ ਨੇ, ਲੇਕਿਨ ਹੁਣ ਇਸ ਦੁਨੀਆ ਦੀ ਉੱਚੀ ਚੋਟੀ ਉੱਤੇ ਚੜ੍ਹਨਾ ਤੁਹਾਡੀ ਜੇਬ ਤੇ ਭਾਰੀ ਪੈਣ ਵਾਲਾ ਹੈ, ਕਿਉਂਕਿ ਨੇਪਾਲ ਦੇ ਵੱਲੋਂ ਇਸ ਨੂੰ ਲੈ ਕੇ ਇੱਕ ਫੈਸਲਾ ਲਿਆ ਗਿਆ ਹੈ। ਫੀਸਾਂ ਦੇ ਵਿੱਚ ਵੱਡਾ ਵਾਧਾ ਹੈ ਜਿਹੜਾ ਉਹ ਕੀਤਾ ਗਿਆ ਹੈ, ਜਿਸ ਦਾ ਸਿੱਧਾ ਸਿੱਧਾ ਅਸਰ ਮਾਊਂਟ ਐਵਰੈਸਟ ਨੂੰ ਸਰ ਕਰਨ ਵਾਲਿਆਂ ਦੇ ਉੱਤੇ ਪਵੇਗਾ, ਉਹਨਾਂ ਦੀ ਜੇਬ ਦੇ ਉੱਤੇ ਪਵੇਗਾ। ਨੇਪਾਲ ਨੇ ਮਾਊਂਟ ਐਵਰੈਸਟ ਤੇ ਚੜ੍ਹਨ ਲਈ ਪਰਮਿਟ ਫੀਸਾਂ ਦੇ ਵਿੱਚ ਛੱਤੀ ਫੀਸਦ ਦਾ ਵਾਧਾ ਕਰ ਦਿੱਤਾ ਹੈ ਅਤੇ ਵਿਸ਼ਵ ਦੀ ਸਭ ਤੋਂ ਉੱਚੀ ਚੋਟੀ ਉੱਤੇ ਕੂੜੇ ਦੇ ਪ੍ਰਦੂਸ਼ਣ ਨੂੰ ਕੰਟਰੋਲ ਕਰਨ ਦੇ ਉਦੇਸ਼ ਨਾਲ ਕਈ ਉਪਾਵਾਂ ਦੀ ਸ਼ੁਰੂਆਤ ਕੀਤੀ ਹੈ। ਅਧਿਕਾਰੀਆਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਨੇਪਾਲ ਸਰਕਾਰ ਨੇ ਮਾਊਂਟ ਐਵਰੈਸਟ ਜਾਂ ਮਾਊਂਟ ਕੋਲੋਲੰਗਮਾ ਦੇ ਉੱਤੇ ਚੜ੍ਹਾਈ ਲਈ ਪਰਮਿਟ ਫੀਸ ਵਧਾ ਦਿੱਤੀ ਹੈ। ਵਿਦੇਸ਼ੀਆਂ ਲਈ ਇਹ ਫੀਸ ਗਿਆਰਾਂ ਹਜ਼ਾਰ ਡਾਲਰ ਤੋਂ ਵਧਾ ਕੇ ਪੰਦਰਾਂ ਹਜ਼ਾਰ ਡਾਲਰ ਕਰ ਦਿੱਤੀ ਗਈ ਹੈ। ਨਵੀਂ ਦਰ ਆ ਜਿਹੜੀ ਉਹ ਇੱਕ ਸਤੰਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਵੇਗੀ। ਨੇਪਾਲ ਨੇ ਆਖਰੀ ਵਾਰ ਇੱਕ ਜਨਵਰੀ ਦੋ ਹਜ਼ਾਰ ਪੰਦਰਾਂ ਨੂੰ ਇਸ ਵਿੱਚ ਸੋਧ ਕੀਤੀ ਸੀ। ਇਸ ਬਸੰਤ ਵਿੱਚ ਮਾਊਂਟ ਕੋਲੋਲੰਗਮਾ ਤੇ ਚੜ੍ਹਨ ਵਾਲੇ ਪਰਬਤਾਰੋਹੀਆਂ ਨੂੰ ਵਧੀ ਹੋਈ ਫੀਸ ਨਹੀਂ ਦੇਣੀ ਪਵੇਗੀ। ਇਸ ਦੇ ਨਾਲ ਹੀ ਦੁਨੀਆ ਦੀ ਸਭ ਤੋਂ ਉੱਚੀ ਚੋਟੀ ਤੇ ਚੜ੍ਹਨ ਦੀ ਯੋਜਨਾ ਬਣਾਉਣ ਵਾਲਿਆਂ ਨੂੰ ਪਤਝੜ ਦੇ ਮੌਸਮ ਦੇ ਵਿੱਚ ਪਚਵੰਜਾ ਸੌ ਦੀ ਬਜਾਏ ਪਝੱਤਰ ਸੌ ਡਾਲਰ ਦਾ ਭੁਗਤਾਨ ਕਰਨਾ ਹੋਵੇਗਾ ਅਤੇ ਸਰਦੀਆਂ ਵਿੱਚ ਅਤੇ ਮਾਨਸੂਨ ਦੇ ਵਿੱਚ ਇਹ ਫੀਸ ਸਤਾਈ ਸੌ ਪੰਜਾਹ ਡਾਲਰ ਤੋਂ ਵਧਾ ਕੇ ਸੈਂਤੀ ਸੌ ਪੰਜਾਹ ਡਾਲਰ ਕਰ ਦਿੱਤੀ ਗਈ ਹੈ। ਸੈਰ ਸਪਾਟਾ ਬੋਰਡ ਦੇ ਡਾਇਰੈਕਟਰ ਆਰਤੀ ਨਿਊਪਾਨੇ ਨੇ ਕਿਹਾ ਹੈ ਕਿ ਇਸ ਬਾਰੇ ਕੈਬਨਿਟ ਨੇ ਫੈਸਲਾ ਪਹਿਲਾਂ ਹੀ ਲਿਆ ਹੈ ਅਤੇ ਹਾਲਾਂਕਿ ਅਧਿਕਾਰਤ ਐਲਾਨ ਅਜੇ ਤੱਕ ਨਹੀਂ ਕੀਤਾ ਗਿਆ। ਉਹਨਾਂ ਨੇ ਕਿਹਾ ਹੈ ਕਿ ਅਠਾਸੀ ਸੌ ਅੜਤਾਲੀ ਪੁਆਇੰਟ ਛਿਆਸੀ ਮੀਟਰ ਉੱਚੀ ਚੋਟੀ ਉੱਤੇ ਚੜ੍ਹਨ ਦੀ ਨਵੀਂ ਫੀਸ ਇੱਕ ਸਤੰਬਰ ਵੀਹ ਸੌ ਪੱਚੀ ਤੋਂ ਲਾਗੂ ਹੋਵੇਗੀ। ਮੰਤਰੀ ਮੰਡਲ ਦੁਆਰਾ ਪ੍ਰਵਾਨਿਤ ਸੋਧੇ ਨਿਯਮ ਨੇਪਾਲ ਗਜ਼ਟ ਵਿੱਚ ਪ੍ਰਕਾਸ਼ਿਤ ਹੋਣ ਤੋਂ ਬਾਅਦ ਪ੍ਰਭਾਵੀ ਹੋ ਜਾਣਗੇ। ਹਾਲਾਂਕਿ ਇਹ ਵੀ ਕਿਹਾ ਗਿਆ ਹੈ ਕਿ ਐਵਰੈਸਟ ਤੇ ਚੜ੍ਹਨ ਦੇ ਚਾਹਵਾਨ ਨੇਪਾਲੀ ਪਰਬਤਾਰੋਹੀਆਂ ਦੀ ਰਿਆਲਟੀ ਪਤਝੜ ਲਈ ਮੌਜੂਦਾ ਪਝੱਤਰ ਹਜ਼ਾਰ ਰੁਪਏ ਤੋਂ ਵਧਾ ਕੇ ਡੇਢ ਲੱਖ ਰੁਪਏ ਕੀਤੀ ਜਾਵੇਗੀ ਅਤੇ ਪਰਮਿਟ ਦੀ ਸੀਮਾ ਹੈ ਜਿਹੜੀ ਉਹ ਵੀ ਘਟਾ ਦਿੱਤੀ ਗਈ ਹੈ। ਮਾਊਂਟ ਐਵਰੈਸਟ ਤੇ ਚੜ੍ਹਨ ਦੇ ਪਰਮਿਟ ਪਹਿਲਾਂ ਪਝੱਤਰ ਦਿਨਾਂ ਲਈ ਵੈਲਿਡ ਹੁੰਦੇ ਸਨ, ਤਾਂ ਹੁਣ ਇਹਨਾਂ ਦੀ ਮਿਆਦ ਪਚਵੰਜਾ ਦਿਨ ਤੱਕ ਸੀਮਤ ਕਰ ਦਿੱਤੀ ਗਈ ਹੈ। ਨਿੱਜੀ ਮੀਡੀਆ ਅਦਾਰੇ ਦੀ ਰਿਪੋਰਟ ਅਨੁਸਾਰ ਵੈਲਿਡਿਟੀ ਵਿੱਚ ਕਟੌਤੀ ਦਾ ਉਦੇਸ਼ ਚੜ੍ਹਾਈ ਦੀਆਂ ਗਤੀਵਿਧੀਆਂ ਨੂੰ ਸੁਚਾਰੂ ਬਣਾਉਣਾ ਹੈ। ਸੈਰ ਸਪਾਟਾ ਮੰਤਰਾਲੇ ਦੇ ਸੰਯੁਕਤ ਸਕੱਤਰ ਇੰਦੂ ਘਿਮਰੇ ਨੇ ਕਿਹਾ ਹੈ ਕਿ ਬਸੰਤ ਦੋ ਹਜ਼ਾਰ ਪੱਚੀ ਮੁਹਿੰਮ ਲਈ ਪਹਿਲਾਂ ਹੀ ਪੁਸ਼ਟੀ ਕੀਤੀ ਗਈ ਕਿ ਬੁਕਿੰਗ ਤੇ ਬਦਲਾਅ ਤੇ ਕੋਈ ਅਸਰ ਨਹੀਂ ਪਵੇਗਾ। ਉਹਨਾਂ ਅਨੁਸਾਰ ਨਿਯਮ ਕੂੜਾ ਪ੍ਰਬੰਧਨ, ਉਚਾਈ ਵਾਲੇ ਕਰਮਚਾਰੀਆਂ ਲਈ ਸਮਾਜਿਕ ਸੁਰੱਖਿਆ ਅਤੇ ਸਰਕਾਰੀ ਮਾਲੀਆ ਵਧਾਉਣ ਉੱਤੇ ਕੇਂਦਰਿਤ ਹਨ। ਸੋਧੇ ਹੋਏ ਨਿਯਮਾਂ ਅਨੁਸਾਰ ਆਉਣ ਵਾਲੀ ਬਸੰਤ ਤੋਂ ਐਵਰੈਸਟ ਤੇ ਚੜ੍ਹਨ ਵਾਲਿਆਂ ਨੂੰ ਆਪਣੇ ਮਲ ਮੂਤਰ ਨੂੰ ਸਹੀ ਨਿਪਟਾਰੇ ਵਾਸਤੇ ਬੇਸ ਕੈਂਪ ਤੇ ਵਾਪਸ ਲਿਆਉਣਾ ਹੋਵੇਗਾ ਅਤੇ ਚੜ੍ਹਾਈ ਕਰਨ ਵਾਲਿਆਂ ਨੂੰ ਉੱਪਰਲੇ ਖੇਤਰਾਂ ਦੇ ਵਿੱਚ ਕੂੜਾ ਇਕੱਠਾ ਕਰਨ ਲਈ ਬਾਇਓਡੀਗ੍ਰੇਡੇਬਲ ਬੈਗ ਚੁੱਕਣੇ ਪੈਣਗੇ। ਬੇਸ ਕੈਂਪਾਂ ਵਿੱਚ ਆਮ ਤੌਰ ਤੇ ਇਹ ਮਨੁੱਖੀ ਮਲ ਪ੍ਰਬੰਧਨ ਵਾਸਤੇ ਬੈਰਲਾਂ ਵਾਲੇ ਟਾਇਲਟ ਟੈਂਟ ਨੇ ਜਿਹੜੇ ਉਹ ਬਣਾਏ ਜਾਂਦੇ ਨੇ। ਹਾਲਾਂਕਿ ਉੱਚੇ ਕੈਂਪਾਂ ਵਿੱਚ ਸਿਰਫ ਕੁਝ ਏਜੰਸੀਆਂ ਅਜਿਹੀ ਸਹੂਲਤ ਪ੍ਰਦਾਨ ਕਰਦੀਆਂ ਨੇ, ਜਦੋਂ ਕਿ ਬਾਕੀ ਸਾਰੇ ਪਰਬਤਾਰੋਹੀ ਨੇ ਜਿਹੜੇ ਉਹ ਟੋਇਆਂ ਤੇ ਨਿਰਭਰ ਕਰਦੇ ਨੇ। ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਬਹੁਤ ਘੱਟ ਪਰਬਤਾਰੋਹੀਆਂ ਨੇ ਸਿਖਰ ਤੇ ਮਲ ਲੈ ਕੇ ਜਾਣ ਲਈ ਬਾਇਓਡੀਗ੍ਰੇਡੇਬਲ ਬੈਗ ਦੀ ਵਰਤੋਂ ਕੀਤੀ ਹੈ, ਤਾਂ ਹੁਣ ਚੜ੍ਹਨ ਵਾਲੇ ਲੋਕਾਂ ਨੂੰ ਇਹ ਬੈਗ ਚੁੱਕਣੇ ਪੈਣਗੇ। ਕਾਨੂੰਨ ਨੇ ਜਿਹੜੇ ਉਹ ਸਾਫ਼ ਸਫਾਈ ਅਤੇ ਕੂੜਾ ਪ੍ਰਬੰਧਨ ਨੂੰ ਲੈ ਕੇ ਵੀ ਸਖਤ ਕੀਤੇ ਜਾ ਰਹੇ ਨੇ ਅਤੇ ਪਿਛਲੇ ਸਾਲ ਬਸੰਤ ਵਿੱਚ ਖੰਬੂ ਪਾਸਿੰਗ ਲੈਮੂ ਗ੍ਰਾਮੀਣ ਨਗਰ ਪਾਲਿਕਾ ਦੀ ਸਥਾਨਕ ਸਰਕਾਰ ਨੇ ਕੂੜੇ ਦੀ ਸਮੱਸਿਆ ਨਾਲ ਨਜਿੱਠਣ ਲਈ ਅਪਣਾਈ ਪਹਿਲਕਦਮੀ ਦੇ ਹਿੱਸੇ ਵਜੋਂ ਬਾਇਓਡੀਗ੍ਰੇਡੇਬਲ ਵੇਸਟ ਬੈਗਾਂ ਦੀ ਵਰਤੋਂ ਲਾਗੂ ਕੀਤੀ ਹੈ। ਇਸ ਦੇ ਸਤਾਰਾਂ ਸੌ ਪੂਪ ਬੈਗ ਵੇਚੇ ਸਨ ਅਤੇ ਹੁਣ ਅੱਠ ਹਜ਼ਾਰ ਮੀਟਰ ਤੋਂ ਉੱਪਰ ਦੀਆਂ ਚੋਟੀਆਂ ਤੇ ਚੜ੍ਹਨ ਵਾਲੇ ਪਰਬਤਾਰੋਹੀਆਂ ਲਈ ਇਹ ਨਿਯਮ ਨੇ ਜਿਹੜੇ ਉਹ ਲਾਜ਼ਮੀ ਕਰ ਦਿੱਤੇ ਨੇ। ਤਾਂ ਸਫਾਈ ਨੂੰ ਲੈ ਕੇ ਜ਼ਰੂਰ ਪ੍ਰਬੰਧਨ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ ਅਤੇ ਸੈਲਾਨੀਆਂ ਨੂੰ ਇਹ ਜਿਹੜੇ ਬੈਗ ਨੇ ਜਿਹੜੇ ਉਹ ਦਿੱਤੇ ਜਾਣਗੇ। ਇਸ ਦੇ ਨਾਲ ਹੀ ਹੋਰ ਵੀ ਯੋਜਨਾਵਾਂ ਨੇ ਜਿਹੜੀਆਂ ਉਹ ਲਾਗੂ ਕੀਤੀਆਂ ਨੇ। ਨੇਪਾਲ ਦੇ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਇਹ ਸਾਰੀ ਯੋਜਨਾ ਹੈ ਜਿਹੜੀ ਉਹ ਇਸ ਤਹਿਤ ਕੀਤੀ ਗਈ ਹੈ ਤਾਂ ਜੋ ਉੱਥੇ ਸਾਫ਼ ਸਫਾਈ ਰਹਿ ਸਕੇ ਅਤੇ ਉੱਥੇ ਕੰਮ ਕਰਨ ਵਾਲੇ ਕਰਮਚਾਰੀਆਂ ਨੂੰ ਅਤੇ ਸਰਕਾਰ ਨੂੰ ਮਾਲੀਏ ਵਿੱਚ ਫਾਇਦਾ ਹੋਵੇ।